ਗੱਲ ਇਹਦਾ ਜੀ ਮੈਂ ਥਾਰਿਆਂ ਫਤਿਹਾਂ ਚੂੜੀਆਂ ਵਿਸ਼ੇ ਤੌਰ ਤੇ ਪੀਸੀ 77 ਜੇ ਸਬ ਇਨਫਰਾਸਟ੍ਰਕਚਰ ਪਲੰਡਸਟੈਂਗ ਉੱਥੇ ਲਗਾਇਆ ਛੇ ਪ੍ਰੀ ਨੂੰ ਇਹਨਾਂ ਤਿੰਨ ਮੁੰਡਿਆਂ ਨੇ ਮਿਲ ਬੰਟੀ ਬਿੱਟੂ ਤੇ ਇਹ ਤਿੰਨ ਮੁੰਡੇ ਆਕਾਸ਼ ਇਹਨਾਂ ਨੇ ਉੱਥੇ ਦੁਕਾਨ ਤੇ 버ਗਰ ਖਾਦੇ ਆ ਤੇ 버ਗਰ ਖਾਣ ਤੋਂ ਬਾਅਦ ਪੈਸੇ ਨਹੀਂ ਦਿੱਤੇ ਉਹਨਾਂ ਨੂੰ ਤੇ ਉਲਟਾ ਸੋ ਉੱਥੇ ਜਦੀ ਉਹਨਾਂ ਦੀ ਲੜਕੀ ਕੋਈ ਕੰਮ ਕਰਨ ਵਾਸਤੇ ਰੱਖੀ ਹੋਣਾ ਉਹਨੂੰ ਇਹਨਾਂ ਨੇ ਛੇੜਛਾੜ ਕੀਤੀ ਆ ਤੇ ਮਿਲ ਫਤ ਦੇ ਮਜ਼ਾਕ ਕੀਤੇ ਉਹਦਾ ਮੋਬਾਈਲ ਨੰਬਰ ਮੰਗਦੇ ਵੀ ਤੇ ਇਹਨਾਂ ਨਾਲ ਫਰੈਂਡਸ਼ਿਪ ਕਰਨੀ ਆ ਜਦੋਂ ਮਾਲਕ ਨੇ ਇਸ ਚੀਜ਼ ਦਾ ਵਿਰੋਧ ਕੀਤਾ ਵੀ ਤੁਸੀਂ ਇਦਾਂ ਕਿਉਂ ਕਰਦੇ ਹੋ ਤੇ ਇਹਨਾਂ ਮਾਲਕ ਨੂੰ ਮਾਲਕ ਦੇ ਸਿਰ 'ਤੇ ਕਿੱਟ ਮਾਰ ਕੇ ਤੇ ਕੜੇ ਦੇ वार ਕਰਕੇ ਉਹਨੂੰ ਜ਼ਖਮੀ ਕਰਤਾ ਤਾਂ ਉਹਦੀ ਕੁੱਟਮਾਰ ਕੀ ਪੈਸੇ ਨਹੀਂ ਦਿੱਤੇ ਉਸ ਤੋਂ ਬਾਅਦ ਉਹ ਉਹ ਬੰਦੇ ਦੇ ਸਿਰ 'ਤੇ ਕਿੱਟ ਵਰਜੰਦਾ ਉਹ ਮੈਡੀਕਲ ਉਹਨੇ ਸਰਕਾਰੀ ਹਸਪਤਾਲ 'ਤੇ ਜਾ ਕੇ ਮੈਡੀਕਲ ਲਿਆ ਜੀ ਐਮਐਲਆਰਆਈ ਉਸ ਤੋਂ ਬਾਅਦ ਇਹ ਮੁੰਡੇ ਇਤਨੇ ਮੁੰਡੇ ਜਿਹੜੇ ਆ ਆਪਣੇ ਘਰਾਂ ਤੋਂ ਭਗੋੜੇ ਹੋ ਗਏ ਕਿਉਂਕਿ ਇਹਨੇ ਮੁੰਡੇ ਕ੍ਰਿਮੀਨਲ ਸੀਗੇ ਇੱਕ ਘਰਾਂ ਤੋਂ ਭਗੋੜੇ ਹੋ ਗਏ ਤੇ ਫਿਰ ਜਦੋਂ ਇਹਨਾਂ ਉਹਨਾਂ ਨੂੰ ਧਮਕੀਆਂ ਦਿੰਦੇ ਆ ਵੀ ਅਸੀਂ ਤੁਹਾਡੀ ਯੋਅ ਕਰਦਾਂ ਅਸੀਂ ਤੁਹਾਡਾ ਨੁਕਸਾਨ ਕਰਦਾਂ ਉਹਨਾਂ ਨੇ ਇਹਨਾਂ ਨੇ ਫਿਰ ਮਤਲਬ ਪ੍ਰੀਤ ਪਾਣੇ ਕੋ ਉਹਨਾਂ ਦੀ ਦੁਕਾਨ ਤੇ ਅੱਗ ਲਾਤੀ ਉਹਨਾਂ ਦੇ ਏਸੀ ਵਗੈਰਾ ਜੋ ਵੀ ਉਹਨਾਂ ਦਾ ਦਾ ਸਮਾਨ ਹੀ ਸਾਰਾ ਸਾਰ ਕੇ ਤੇ ਆਪ ਸੁਆਹ ਕਰਤਾ ਉਹਨਾਂ ਨੇ ਕੰਪਲੇਟ ਕੀਤੀ ਵੀ ਸਾਡਾ ਜਿਹੜਾ ਅੰਨ ਧਮਕੀਆਂ ਦੇਦੇ ਤੇ ਇਹਨਾਂ ਬੰਦਿਆਂ ਜਿੰਨਾਂ ਬੰਦਿਆਂ ਨੇ ਸਾਡੀ ਦੁਕਾਨ ਤੇ ਕੁੱਟਮਾਰ ਕੀਤੀ ਸਾਨੂੰ ਸੱਟਾਂ ਲਾਈਆਂ ਉਹਨਾਂ ਬੰਦਿਆਂ ਨੇ ਹੀ ਸਾਨੂੰ ਪੂਰਾ ਯਕੀਨ ਆ ਵੀ ਇਹਨਾਂ ਨੇ ਹੀ ਸਾਡੀ ਦੁਕਾਨ ਨੂੰ ਅੱਗ ਲਾਈ ਆ ਇਹ ਤੇ ਆਪਾਂ ਤਿੰਨਾਂ ਮੁੰਡਿਆਂ ਨੂੰ ਮਤਲਬ ਉਹ ਇਹ ਇਹਨਾਂ ਦੀ ਆਸਰੇ ਚ ਬਹਿ ਕੇ ਉਹ ਉਹਨਾਂ ਕਹਿੰਿਆ ਵੀ ਅਸੀਂ ਆਪਣੇ ਗਰੀਬ ਬੰਦੇ ਆ ਕਿ ਅਸੀਂ ਪਰਚੇ ਚ ਕੀ ਲਾਣਾ ਸਾਡਾ ਨੁਕਸਾਨ ਹੋਇਆ ਤੇ ਸਾਡਾ ਨੁਕਸਾਨ ਭਰ ਦੋ ਇਹਨਾਂ ਨੇ ਬਾਹਰ ਮੋਹਰ ਬੰਦਿਆਲੇ ਸ਼ਹਿਰ ਵਿੱਚ ਮੋਹਰ ਬੰਦਿਆ ਨੇ ਵਿੱਚ ਬਹਿ ਕੇ ਇਹਨਾਂ ਦਾ ਤਿੰਨਾਂ ਤੇ 50-50 ਹਜ਼ਾਰ ਰੁਪਏ ਦਾ ਹਰਜਾਨਾ ਪਾ ਕੇ ਤੇ ਇਹਨਾਂ ਨੂੰ ਜਿਹੜਾ ਵਾ ਇਹਨਾਂ ਦਾ ਕੰਪਰੋਮਾਈਜ਼ ਆਪਣੇ ਕਰਾਤਾ ਵੀ ਚਲੋ ਇਹ 1.5 ਲੱਖ ਰੁਪਏ ਇਹਨਾਂ ਨੂੰ ਦੇ ਦਿਓ ਜਿਹਨਾਂ ਦੀ ਦੁਕਾਨ ਛੜੀ ਆ ਤੇ ਅਸੀਂ ਤੁਹਾਡਾ ਕੰਪਰੋਮਾਈਜ਼ ਕਰਾ ਦਿੰਦੇ ਆ ਜਿਹੜੇ ਦੋ ਥਿਰ ਸੀ ਉਹਨਾਂ ਨੇ 50-50 ਹਜ਼ਾਰ ਦਿੱਤਾ ਜਿਹੜੀ ਤੀਜੀ ਥਿਰ ਸੀ ਅਜੇ ਡੁੰਗ ਇਹਨੇ ਪੈਸੇ ਨਹੀਂ ਭਰੇ ਤੇ ਉਲਟਾ ਸਗੋਂ ਅਗ ਮੇਰੇ ਖਿਲਾਫ ਆਪਣੇ ਗਲਤ ਪ੍ਰਚਾਰ ਕਰ ਰਿਹਾ ਆ ਤੇ ਆਪ ਇੱਕ ਕ੍ਰਿਮੀਨਲ ਬੰਦਾ ਵਾ ਇਹਦੇ ਖਿਲਾਫ 12 14 15 ਮਕਦਮੇ ਐਨਡੀਪੀਆ ਸਟ ਦੇ ਹੋਣ ਵੀ ਇਹ ਜਿਹੜਾ ਵਾ ਦੋ ਨੰਬਰ ਦਾ ਕੰਮ ਕਰਦਾ ਸਿਰਨਗਰ ਜਾਂਦਾ ਵਾ ਉੱਥੋਂ ਹੀ ਹੈਰਨ ਧੁੱਕੀ ਵਗੈਰਾ ਲਿਆ ਕੇ ਤੇ ਇੱਥੇ ਸਪਲਾਈ ਕਰਦਾ ਵਾ ਤੇ ਆਪ ਹੀ ਘਰੋਂ ਮਤਲਬ ਆਪਣੇ ਘਰ ਆ ਜਾਂਦਾ ਵਾ ਮੇਰਾ ਇਹਨਾਂ ਇਸ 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 ਫੈਸਲੇ 'ਚ ਕੋਈ ਲੈਣ ਦਿੰਦੀ ਆ ਇਹ ਫੈਸਲਾ ਬਾਰੋ-ਬਾਰ ਮੋਹਰ ਬੰਦ ਫਟੇਗਾ ਟੂੜੀਆ ਸ਼ਹਿਰ ਤੇ ਮੋਹਰ ਪੈਂਦੇ ਆ ਜਿਹੜੇ ਜੁੰਗਰੇ ਵਿਅਕਤੀ ਐਮਸੀ ਵਗੈਰਾ ਸਾਰੇ ਬੈਠ ਕੇ ਇਹਨਾਂ ਦਾ ਫੈਸਲਾ ਕਰਿਆ ਵਾ ਮੇਰਾ ਇਸ ਪੈਸੇ ਦੇ ਲੈਂਟਨ ਬਾਰੇ ਜਾਂ ਕੋਈ ਵੀ ਹੋਰ ਪੈਸੇ ਦੀ ਮੰਗ ਕਰਨ ਬਾਰੇ ਮੈਂ ਇਹਨਾਂ ਨੂੰ ਜਰੂਰ ਕਹਾਂ ਵੀ ਜੇ ਉਹ 200 ਰੁਪਏ ਭਰਦੇ ਆ ਤੇ ਤੁਸੀਂ ਵੀ ਮਤਲਬ ਪੈਸੇ ਭਰ ਦਿਓ ਇਹ ਕਹਿੰਦਾ ਨਹੀਂ ਮੈਂ ਪੈਸੇ ਨਹੀਂ ਭਰਨੇ ਮੇਰੇ ਮੁੰਡੇ ਦੇ ਕੱਲੇ ਤੇ ਭਾਈ ਪਰਚਾ ਦੇ ਦਿਓ ਮੈਂ ਮੁੰਡੇ ਦੇ ਪੈਸੇ ਨਹੀਂ ਨਹੀਂ ਭਰਨੇ ਅਜਰਾ ਮਿਰਤਲ ਜਾਓ ਲੈ ਇੱਥੇ ਕੋਈ ਸਚਾਈ ਨਹੀਂ ਆ ਇਹ ਆਪ ਇੱਕ ਕ੍ਰਿਮੀਨਲ ਬੰਦਾ ਵਾ ਤੇ ਪੁਲਿਸ ਦੀ ਸਭੀ ਖਰਾਬ ਕਰਨ ਵਾਸਤੇ ਜਾਂ ਪੁਲਿਸ ਨੂੰ ਚਾਲੂ ਕਰਨ ਵਾਸਤੇ ਇਦਾਂ ਦੀ ਮੰਨ ਕਰ ਤੱਕ ਕਹਾਣੀ ਬਣਾ ਕੇ ਦੇ ਰਹੀ ਇਹ ਵੀਡੀਓ ਇਹ ਭਾਈ ਆ ਇਹਦੇ ਵਿੱਚ ਕੋਈ ਸਚਾਈ ਨਹੀਂ ਆ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਐਸਆਈ ਭਲਵਿੰਦਰ ਸਿੰਘ ਜੋ ਥਾਣਾ ਫਤਿਹਗੜ ਚੂੜੀਆਂ ਵਿੱਚ ਤਾਇਨਾਤ ਸੀ ਅਤੇ ਮਕਦਮਾ ਨੰਬਰ 18 ਮਿਤੀ 19/2/2025 ਅੰਡਰ ਸੈਕਸ਼ਨ 75 115 2 118 1 3 ਜਿਹੜੇ ਸੈਕਸ਼ਨ ਹੈਗੇ ਆ ਬੀਐਨਐਸ ਦੇ ਉਸ ਵਿੱਚ ਤਫ਼ਤੀਸ਼ੀ ਅਫਸਰ ਸੀ ਤੇ ਇਸ ਵੀਡੀਓ ਦੇ ਵਿੱਚ ਐਸਆਈ ਪਲਵਿੰਦਰ ਸਿੰਘ ਦੀ ਇੱਕ ਆਡੀਓ ਚੱਲ ਰਹੀ ਹੈ ਜਿਸ ਵਿੱਚ ਉਹ ਇਹ ਜਿਹੜਾ ਕੇਸ ਹੈ ਇਹਨੂੰ ਸੈਟਲ ਕਰਨ ਦੀ ਦੋਸ਼ੀ ਪਾਰਟੀ ਨਾਲ ਗੱਲ ਕਰ ਰਿਹਾ ਤੇ ਜਿਹੜਾ ਦੋਸ਼ੀ ਅਜੇ ਅਜੇ ਹੈਗਾ ਅਜੇ ਮਸੀਹ ਦਾ ਬੇਟਾ ਹੈ ਅਬੀ ਇਹ ਦੋਸ਼ੀ ਹੈ ਤੇ ਅਜੇ ਮਸੀਹ ਨਾਲ ਗੱਲ ਕਰ ਰਿਹਾ ਵਿੱਚ ਪੈਸੇ ਦੇ ਲੈਣ ਦੇਣ ਦੀ ਤੇ ਇਸ ਸੰਬੰਧ ਵਿੱਚ ਕਾਰਵਾਈ ਕਰਦੇ ਹੋયા ਆ ਐਸ.ਆਈ. ਪਲਵਿੰਦਰ ਸਿੰਘ ਨੂੰ ਤੁਰੰਤ ਸਸਪੈਂਡ ਕੀਤਾ ਗਿਆ ਤੇ ਇਸ ਦੀ ਵੀ ਬਾਕੀ ਪੜਤਾਲ ਜਿਹੜੀ ਸ਼ੁਰੂ ਕੀਤੀ ਗਈ ਹੈ ਵਿਭਾਗੀ ਪੜਤਾਲ ਤੋਂ ਜੋ ਵੀ ਤੱਥ ਸਭ ਦੇ ਆਨਕੇ ਉਸ ਤੇ ਬਨਾਵਗਲੀ ਕਾਰਵਾਈ ਕੀਤੀ ਜਾਊਗੀ